ਸਾਰੇ ਪਿੰਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ ਸੇਵਾ ਕਰਨ ਦਾ ਮੌਕਾ ਦਿੱਤਾ ਮਾਣ ਬਖਸ਼ਿਆ। ਸੋ ਤੁਹਾਡੇ ਸਿਰ ਤੇ ਸਰਪੰਚ ਆਤਾ ਛਿਰਜਾ ਕੀ ਕਹਿਣਾ ਚਾਹੋਗੇ ਕਿਵੇਂ ਦੇਰਦੇ ਹੋ। ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ। ਮੈਂ ਪਿੰਡ ਬਲੋੜ ਪਰ ਮਨਜੀਤ ਸਿੰਘ ਸਰਪੰਚ। ਮੈਂ ਤੇ ਪਹਿਲੇ ਸਾਰੇ ਪਿੰਡ ਦਾ ਧੰਨਵਾਦ ਕਰਨਾ ਚਾਹਨਾ ਵੀ ਉਹਨਾਂ ਨੇ ਮੈਨੂੰ ਚੁਣਿਆ ਪਰ ਮੈਂ ਸਾਂਝਾ ਹੁਣ ਪਿੰਡ ਦਾ ਸਰਪੰਚ ਆ। ਤੇ ਮੈਂ ਪਿੰਡ ਦੀ ਡਿਵੈਲਪਮੈਂਟ ਕਰਨਾ ਚਾਹਨਾ। ਸੋ ਸਰ ਪਿਛਲੀ ਪੰਚਾਇਤ ਉਹ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਗਾਈ ਤੁਹਾਨੂੰ ਪੂਰੇ ਕਰਵਾਇ ਜਣ। ਪਿਛਲੀ ਪੰਚਾਇਤ ਵੀ ਵਧੀਆ ਕੰਮ ਹੋਇਆ। ਗਲੀਆਂ ਨਾਲੀਆਂ ਜੋ ਵੀ ਕੰਮ ਕਰਾਏ ਹੈ ਵਧੀਆ ਕਰਾਏ ਚਲੋ ਹੁਣ ਸਾਡੇ ਜਿਹੜੇ ਅਧੂਰੇ ਕੰਮ ਰਹਿ ਗਏ ਆ ਕੁਝ ਗਲੀਆਂ 2-4 ਬਣਨ ਵਾਲੀਆਂ। ਉਹਨਾਂ ਨੂੰ ਬਣਾਵਾਂਗੇ ਤੇ ਸੱਪੜ ਦਾ ਹੀ ਸਾਡਾ ਕੰਮ ਉਹ ਮੈਂ ਕਰਵਾ ਚੁੱਕਾ। ਤੇ ਅੱਗੇ ਗਰਾਊਂਡ ਦਾ ਜਿੱਦਾਂ ਬੱਚਿਆਂ ਦਾ ਗਰਾਊਂਡ ਦਾ ਉਹਦੇ ਵਾਸਤੇ ਮੈਂ ਵਾਲੀ ਵਾਲ ਨੈਟ ਦਾ ਪ੍ਰੋਵਾਈਡ ਕਰੇ ਕਰਨੇ ਕੋਸ਼ਿਸ਼ ਕਰ ਰਹੇ ਆ ਵੀ ਚਲੋ ਬੱਚੇ ਸਾਮ ਨੂੰ ਖੇលਦੇ ਆ ਤੇ ਅਸੀਂ ਇਹੀ ਕਰਨੇ ਆ ਵੀ ਨਸਿਆਂ ਵੱਲ ਨਾ ਜਾਣ ਬੱਚੇ ਸਾਮ ਨੂੰ ਆਪਣੇ ਉਥੇ ਖੇਲਣ ਗਰਾਊਂਡ ਵਿੱਚ ਪਰ ਰਸਨ ਕਾਰ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਸਨ ਕਾਰ ਨਹੀਂ ਬਣੇ ਹੁੰਦੇ ਸੋ ਨਜਾਇਜ਼ ਰਸਨ ਕਾਰ ਕਾਫੀ ਬਣੇ ਹੁੰਦੇ ਆ ਉਹ ਗਰੀਬੀ ਤੇ ਕਾਰ ਰਸਨ ਜਿਹੜਾ ਨਹੀਂ ਪਹੁੰਚਦਾ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਸਮੱਸਿਆ ਹੈ ਨੇਹਾ ਦੇ ਪਿੰਡ ਚ ਕਰੀਬ ਗਰੀਬ ਦੇ ਵੀ ਸਾਰਿਆਂ ਦੇ ਕਾਰਡ ਬਣੇ ਆ ਤੇ ਕੁਝ ਟਾਈਮ ਤੋਂ ਥੋੜੇ 2-4 ਘਰ ਹੈ ਉਹ ਹੁਣ ਸਾਈਡ ਨਹੀਂ ਚੱਲ ਰਹੀ ਜਿੱਦਾਂ ਵੀ ਚਲੋ ਸਾਈਡਾਂ ਚੱਲਣ ਗਿਆ ਅਸੀਂ ਪ੍ਰੋਵਾਈਡ ਕਰਾਂਗੇ ਪੈਲ ਦੇ ਅਧਾਰ ਤੇ ਸਭ ਤੁਸੀਂ ਆਮ ਦੇਖਿਆ ਹੋਵੇਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਂਦਾ ਫੁੱਲ-ਬੂਟੇ ਲੱਗੇ ਹੁੰਦੇ ਨੇ ਲਟਾਂ ਲੱਗੀਆਂ ਹੁੰਦੀਆਂ ਜਦੋਂ ਪਿੰਡ ਦੇ ਅੰਦਰ ਇੰਟਰ ਅ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ ਫੋਟੋ ਸਪੈਂਸਰੀ ਹੁੰਦੀ ਆ ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ ਇੱਕ ਵਧੀਆ ਦੇਖਣਾ ਜਰੂਰ ਨੇ ਤੇ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਗ੍ਰੇਟਾਂ ਦੀ ਪ੍ਰੋਬਲਮ ਹੈ ਜੀ ਸਾਡੇ ਪਿੰਡ ਵਿੱਚ ਮੈਂ ਕੋਸ਼ਿਸ਼ ਕਰ ਰਹੇ ਆਂ ਵੀ ਐਸਾ ਹੋਣਾ ਚਾਹੀਦਾ ਪਰ ਹਜੇ ਤੱਕ ਨਹੀਂ ਹੋਇਆ ਪਰ ਅਸੀਂ ਆਉਣ ਵਾਲੇ ਸਮੇਂ 'ਚ ਚਲੋ ਸਰਕਾਰ ਦੇ ਨਾਲ ਬੇਨਤੀ ਕਰਾਂਗੇ ਵੀ ਸਾਡੇ ਪਿੰਡ ਵਿੱਚ ਵੀ ਜਿਮ ਲਾਇਬ੍ਰੇਰੀ ਜਿੱਦਾਂ ਡਿਸਪੈਂਸਰੀ ਬਣੇ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇ ਦਿੰਦੇ ਪਿੰਡ ਦੀ ਐਜੂਕੇਸ਼ਨ ਕਰੀਬ ਸਾਡੇ ਪੜੇ ਲਿਖੇ ਆ ਜਵਾਨ ਵੀ ਚਲੋ ਪਰ ਸਾਡੇ ਸਕੂਲ ਪ੍ਰਾਇਮਰੀ ਸਕੂਲ ਤੱਕ ਪੰਜਵੀਂ ਕਲਾਸ ਤੱਕ ਸਕੂਲ ਆ ਪਰ ਅਸੀਂ ਸਰਕਾਰ ਅੱਗੇ ਰਿਕਵੈਸਟ ਕਰਾਂਗੇ ਵੀ ਅੱਠਵੀਂ ਜਾਂ ਦਸਵੀਂ ਕਲਾਸ ਤੱਕ ਸਕੂਲ ਬਣ ਪੜਾ ਦੀ ਗੱਲ ਹੈ ਅਪਗ੍ਰੇਡ ਹੋਣ ਦੀ ਲੋੜ ਹੈ ਜੀ ਜੀ ਸਟਾਫ ਠੀਕ ਆ ਸਟਾਫ ਦੀ ਕਮੀ ਤਾਂ ਨਹੀਂ ਪਈ ਨਹੀਂ ਸਟਾਫ ਠੀਕ ਹੈ ਕੋਈ ਕਮੀ ਨਹੀਂ ਸਰ ਮਨਰੇਗਾ ਦੀ ਗੱਲ ਕਰੀਏ ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਜਾਂਦਾ ਸਨ ਜਾਇ ਨਾ ਪਾਈ ਜਾਂਦੇ ਨੇ ਅਬ ਤੁਹਾਡੀ ਕੋਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ ਜੀ ਅਸੀਂ ਤੇ ਜਿਹੜੇ ਮਿਹਨਤ ਅਸੀਂ ਤੇ ਕਹਿੰਦੇ ਆ ਵੀ ਮਿਹਨਤ ਜਿਹੜਾ ਕਰਨ ਵਾਲੇ ਆ ਅਸੀਂ ਤੇ ਉਹਨਾਂ ਦੇ ਨਾਂ ਪਾਦੇ ਆ ਤੇ ਜਿ ਕੋਸ ਕਈ ਤੇ ਕਰਨਾ ਵੀ ਨਹੀਂ ਚਾਹੁੰਦੇ ਵੀ ਅਸੀਂ ਨਹੀਂ ਕਰਨਾ ਪਰ ਮੈਂ ਤੇ ਇਹ ਕਹਿਣਾ ਚਾਹਨਾ ਵੀ ਚਲੋ ਜਿਨ੍ਹਾਂ ਨੂੰ ਬੇਰੁਜ਼ਗਾਰ ਆ ਜਿੱਦਾਂ ਕਈ ਦਿਹਾੜੀ ਵਾਲੇ ਆਹੀਂ ਉਹਨਾਂ ਦੇ ਨਾਂ ਪਾ ਚੁੱਕੇ ਆ ਕਾਰਡ ਦੇ ਵਿੱਚ ਨੌਜਵਾਨਾਂ ਦਾ ਵੀ ਲਖਣ ਦੇ ਵਿੱਚ ਅਹਿਮ ਰੋਲ ਦਾ ਹੁੰਦਾ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪ੍ਰਗਰਾਹ ਹੋਵੇਗਾ ਨੌਜਵਾਨ ਦਾ ਜੀ ਸਾਡੇ ਤੇ ਬਹੁਤ ਹੀ ਵਹੇ ਜਿਹੜਾ ਯੁਵਾ ਵਰਗ ਆ ਜਿੱਦਾਂ youth ਆ ਨੌਜਵਾਨ ਦਾ ਆਹੀਂ ਬਹੁਤ ਉਹਨਾਂ ਨੇ ਮੇਰੇ ਨਾਲ ਸਪੋਰਟ ਕੀਤੀ ਆ ਤੇ ਮੈਂ ਉਹਨਾਂ ਵਾਸਤੇ ਇਹੀ ਕਹਿਣਾ ਵੀ ਜਿੱਦਾਂ ਜੇ ਮਾਲ ਜਾਂ ਕੋਈ ਅੱਗੇ ਪੜਨਾ ਜਾਂ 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 ਕੋਈ ਕੋਰਸ ਕਰਨਾ ਹੋਵੇ ਉਹਦੇ ਵਾਸਤੇ ਅਸੀਂ ਪੰਚਾਇਤ ਪੂਰੀ ਅਗਰੀ ਆ ਵੀ ਉਹ ਆਣ ਸਾਡੇ ਕੋਲ ਜਾਂ ਅਸੀਂ ਉਹਨਾਂ ਦੇ ਅੱਲ ਕੋਈ ਵੀ ਕੋਈ ਕਾਰੋਬਾਰ ਜਿੱਦਾਂ ਕਰਨਾ ਹੋਵੇ ਅਸੀਂ ਬਿਲਕੁਲ ਪੰਚਾਇਤ ਉਹਨਾਂ ਦੇ ਨਾਲ ਸਹਿਮਤ ਸਰ ਜੁੱਧ ਨਸ਼ਾ ਰੋਧ ਪੰਜਾਬ ਸਕਾਨੇ ਮਨਸ਼ੀਰੀ ਤੋਂ ਆਪ ਜੀ ਦੇ ਪਿੰਨੂ ਲੈ ਕੇ ਕਿਵੇਂ ਦੇਖਦੇ ਮੈਂ ਪਿੰਡ ਬਲੌਰਪੁਰ ਦੇ ਵਿੱਚ ਸਾਡੇ ਤੇ ਮਾਲਕ ਦੀ ਚਲੋ ਬਾਬੇ ਸ੍ਰੀ ਚੰਦ ਦੀ ਕਿਰਪਾ ਵੀ ਕੋਈ ਸਾਡੇ ਇਹੋ ਜਿਹੇ ਨਸਿਆਂ ਵਾਲਾ ਕੋਈ ਕੇਸ ਨਹੀਂ ਪਰ ਚਲੋ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਇਹਦੇ ਵਾਸਤੇ ਵੀ ਨਸਿਆਂ ਵਿਰੁੱਧ ਜਿਹੜੀ ਜੰਗ ਛੇਰੀ ਆ ਵਧੀਆ ਚੀਜ਼ ਆ ਜਿਹਦੇ ਕਰਕੇ ਚਲੋ ਕੁਝ ਲੋਗ ਡਰੇ ਵੀ ਆ ਦੇ ਕਰਕੇ ਨਸਿਆਂ ਕਰਕੇ ਵੀ ਜਦਾਂ ਸਰਕਾਰ ਨੇ ਐਮ ਮੁੱਦਾ ਚੁੱਕਿਆ ਬਹੁਤ ਵਧੀਆ ਗੰਭੀਰ ਦੇ ਨਾਲ ਤੋਂ ਆਈ ਸਰਕਾਰ ਦਾ ਧੰਨਵਾਦ ਵੀ ਕਰਦੇ ਆ ਆਪ ਜੀ ਦਾ ਪਿੰਡ ਬਿਲਕੁਲ ਠੀਕ ਆ ਕੋਈ ਨਸੇ ਦੀ ਅੱਧਾ ਨਹੀਂ ਹੁੰਦੀ ਜੀ ਬਿਲਕੁਲ ਬਿਲਕੁਲ ਠੀਕ ਹੈ ਸਰ ਸੈਂਟਰ ਗਵਰਨਮੈਂਟ ਜੇ ਆਪਾਂ ਯਾਸ ਕਰੋ ਸੁਖ ਹੁਸੂਲਤਾਨ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ ਨੇ ਸੋ ਗਰੀਬ ਤੇ ਕਾਂ ਕਿਤਨੇ ਘਰੇ ਤੁਹਾਡੇ ਬੰਦੀ ਦੀ ਕੋਈ ਤਾਂ ਨਹੀਂ ਹੁੰਦੀਆਂ ਸੋ ਆਪ ਜੀ ਦੀ ਗੱਲ ਤੇ ਕਿਵੇਂ ਉਪਰਾਲਾ ਕੀਤਾ ਜਾਏਗਾ ਇਹ ਥੜੇ ਬੰਦੀਆਂ ਲੈਕਸਨ ਟਾਈਮ ਚਲੋ ਸਾਡੇ ਮੈਂ ਤੇ ਆਪਣੇ ਪਿੰਡ ਦੀ ਬਹੁਤ ਹੀ ਵਧੀਆ ਸਾਡਾ ਪਿੰਡ ਲੈਕਸਨ ਟਾਈਮ ਤੇ ਚਲੋ ਹੁੰਦਾ ਸਾਡੇ 1-2 ਮਹੀਨੇ ਬਾਅਦ ਚ ਬਿਲਕੁਲ ਭਾਈਚਾਰੇ ਦੇ ਨਾਲ ਸਾਡੇ ਬਲੋੜਪੁਰ ਚ ਕੰਮ ਚੱਲਦਾ ਕੋਈ ਦਿੱਕਤ ਨਹੀਂ ਆਂਦੀ ਵੀ ਕਿਸੇ ਨੇ ਜਿੱਦਾਂ ਸਰਪੰਚ ਨੂੰ ਕੰਮ ਨਹੀਂ ਕਰਨਦੇ ਨੇ ਜਾਂ ਕੁਛ ਨਹੀਂ ਮੈਂ ਤਾਂ ਬਹੁਤ ਵਧੀਆ ਸਪੋਰਟ ਕਰ ਰਹੇ ਆ ਪਿੰਡ ਦੀ ਸਰ ਇਹ ਵਧੀਆ ਪਿੰਡਾਂ 'ਚ ਝਗੜੇ ਇੰਨੇ ਕਿ ਵਾਜਨ ਦੇ ਲੋਕਾਂ ਨੂੰ ਥਾਣੇ ਕਿ ਜਾਣੇ ਧੱਕੇ ਖਾਣੇ ਪਿੰਡਾਂ ਨਾਲ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਹੀ ਬਰਬਾਦ ਹੁੰਦਾ ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ ਕਿਵੇਂ ਦੇ ਦੇ ਸਰਪੰਚ ਦੀ ਜ਼ਿੰਮੇਵਾਰੀ ਇਹ ਆ ਵੀ ਥਾਣੇ ਤੱਕ ਨਾ ਜਾਇਆ ਜਾਏ ਸਭ ਤੋਂ ਪਹਿਲੇ ਆਪਣੇ ਲੈਵਲ ਦੇ ਵਿੱਚ ਹੀ ਦੋਨਾਂ ਧਿਰਾਂ ਨੂੰ ਪਹਿਲੇ ਤੇ ਉਹਨਾਂ ਦੀ ਗੱਲਬਾਤ ਸੁਣੋ ਕਿ ਕੀ ਗੱਲਬਾਤ ਹੈ ਤੇ ਆਪਣੇ ਬੈਠ ਕੇ ਹੀ ਸਮਝੋ ਤਾਂ ਜਿਹੜਾ ਪਿੰਡ ਦੇ ਵਿੱਚ ਹੀ ਨਿਬੜਿਆ ਜਾਏ ਥਾਣੇ ਜਾਣ ਦੇ ਨਾਲ ਪਿੰਡ ਦੀ ਇੱਕ ਤੇ ਬੇਇੱਜ਼ਤੀ ਹੁੰਦੀ ਆ ਤੇ ਅਹੀਂ ਤੇ ਚਲੋ ਜਦੋਂ ਦੇ ਬਣੇ ਆ ਅਸੀਂ ਥਾਣੇ ਤੱਕ ਗੱਲ ਜਾਣ ਨਹੀਂ ਦਿੱਤੀ ਆਪਣੇ ਪਿੰਡ ਜੀ ਬੈਠ ਕੇ ਗੱਲ ਮੁਕਾ ਦਿੱਤਾ ਜਿਹੜਾ ਤੁਸੀਂ ਹੁਣ ਪੈਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਦਾ ਜਿਹੜਾ ਪਿੰੋਂ ਸੁਖਸੂਦਾਂ ਪਤਨ ਕਰੀ ਪੈਲ ਦੇ ਆਧਾਰ ਤੇ ਇੱਕ ਤੇ ਅਸੀਂ ਸੱਪੜ ਦਾ ਕੰਮ ਕਰਾਇਆ ਵੀ ਪਾਣੀ ਗੰਦਗੀ ਕਰਕੇ ਬਿਮਾਰੀਆਂ ਪਿੰਡ ਚ ਹੁੰਦੀਆਂ ਉਹਦੇ ਕਰਕੇ ਅਸੀਂ ਡਰਾਈ ਬਿਲਕੁਲ ਕਰਕੇ ਸੱਪੜ ਦਾ ਕੰਮ ਕਰਾਇਆ ਸਾਂਝੀਆਂ ਥਾਵਾਂ ਤੇ ਅਸੀਂ ਕੁਰਸੀਆਂ ਲਵਾਈਆਂ ਸਾਰੇ ਲੇਟਾਂ ਹੀ ਪੂਰੇ ਪਿੰਡ ਦੇ ਹਾਲ ਦੁਆਰੇ ਲਵਾ ਚੁੱਕੇ ਆ ਫਿਰ ਸ਼ਮਸ਼ਾਨ ਘਾੜ ਚ ਅਸੀਂ ਇੱਕ ਸੈੱਡ ਪੁਆਈ ਆ ਥੋੜੀ ਜਿੱਦਾਂ ਗਰਮੀ ਦੇ ਟਾਈਮ ਜਾਂ ਬਰਸਾਤ ਦੇ ਟਾਈਮ ਚ ਜੇ ਕੋਈ ਗੱਲਬਾਤ ਹੋ ਜੇ ਤੇ ਖਲੂਨ ਨੂੰ ਨਹੀਂ ਅਸੀਂ ਸੈੱਡ ਬਣਾ ਬਣਾਈ ਓਥੇ ਤੇ ਵਧੀਆ ਪ੍ਰਾਲਾਹੀ ਕਰ ਰਹੇ ਆ ਵੀ ਕੋਈ ਪਿੰਡ ਦੀ ਡਿਵੈਲਪਮੈਂਟ ਵਧੀਆ ਹੋਏ ਸਰ ਪਿੰਡ ਦੇ ਲੋਕਾਂ ਸੇਵਾ ਦਾ ਮੌਕਾ ਤਾਂ ਮਾਣ ਬਖਸ਼ਿਆ ਤੁਹਾਡੇ ਸਿਰ ਤੇ ਹੋ ਜਿਆ ਤਾਂ ਜੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲੇ ਪਿੰਡ ਵਾਲਾ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਪੀ ਸਰਪੰਚ ਇਕੱਲਾ ਨਹੀਂ ਹੁੰਦਾ ਕੰਮ ਕਰਨਾ ਸਰਪੰਚ ਦੇ ਨਾਲ ਪੂਰਾ ਪਿੰਡ ਸਹਿਯੋਗ ਕਰੇ ਤੇ ਤਾਂ ਹੀ ਡਿਵੈਲਪਮੈਂਟ ਹੋ ਸਕਦੀ ਹੈ ਪਿੰਡ ਦੀ ਹਰ ਆਦਮੀ ਨੂੰ ਸਰਪੰਚ ਦਾ ਸਹਿਯੋਗ ਦੇਣਾ ਚਾਹੀਦਾ ਤਾਂ ਹੀ ਅੱਗੇ ਪਿੰਡ ਦੀ ਡਿਵੈਲਪਮੈਂਟ ਹੋ ਹੋ ਸਕੇ